ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਆਓ ਚੱਲ ਕੇ ਪਿੰਡ ਨੂੰ ਆਪਾਂ ਜੀ, ਤੇ ਇਹ ਮੈਨੂੰ ਕਹਿੰਦਾ ਜੀ 21 ਤਰੀਕ ਦਾ ਫੈਸਲਾ ਦੇਖ ਲਈ ਯਾਰ, ਮੈਂ ਦੇਖੂੰਗਾ। ਨਹੀਂ ਮੈਂ ਆਉਂਦਾ ਨਹੀਂ, ਕਹਿੰਦਾ ਮੈਂ ਤਾਂ ਨਿਬੇੜ ਕੇ ਹੀ ਆਉਂਗਾ, ਮੈਂ delhi ਜਾਏ ਬਣਾ, ਕਹਿੰਦਾ ਹਟਦਾ ਨਹੀਂਗਾ।
ਦਾਦੀ ਨੂੰ ਕਹਿ ਕੇ ਅਸੀਂ ਜਾਂਦਾ, ਕਹਿੰਦਾ ਇੱਥੇ ਮੇਰੀ ਲਾਸ਼ ਆਊ ਜਾਂ ਅਸੀਂ ਮੋਰਚੇ ਜਿੱਤ ਕੇ ਆਵਾਂਗੇ। ਇਹ ਸਾਡਾ ਗੁਆਂਢੀ ਸੀ ਜੀ, ਬਹੁਤ ਵਧੀਆ ਸੀ। ਹਾਂ, ਮੈਂ ਕਿਤੇ ਅੱਜ ਤੱਕ 21-22 ਸਾਲ ਦਾ ਹੋ ਗਿਆ, ਲੜਦਾ ਝਗੜਦਾ ਨਹੀਂ ਕਿਸੇ ਨੂੰ ਦੇਖਿਆ।
ਹਾਂ, 2 ਏਕੜ ਜ਼ਮੀਨ ਇਹਨਾਂ ਦੀ ਵਿਕੀ ਸੀ, ਇਹਨਾਂ ਦੀ ਭੈਣ ਦਾ ਵਿਆਹ ਕੀਤਾ ਜਦੋਂ ਵੱਡੀ ਦਾ ਆਪਣੀ ਦਾ, ਉਹ ਛੋਟੀ ਭੈਣ ਹੁਣ ਪੜ੍ਹੀ ਜਾਂਦੀ ਆ ਹਜੇ।
ਪਰਸੋਂ ਫੋਨ ਲਾਇਆ 20 ਤਰੀਕ ਨੂੰ, ਮੈਂ ਇਸ ਲਾਈਨ 'ਚ ਗਿਆ ਸੀਗਾ, ਮੈਂ ਤਾਂ ਮੁੜਿਆ, ਕਹਿੰਦਾ ਕੱਲ੍ਹ ਨੂੰ ਆਊਂਗਾ। ਹਰੇਕ ਨਾਲ ਹੀ ਮੋਹ ਪਿਆਰ ਸੀਗਾ, ਤਾਂ ਕਹਿੰਦਾ ਫਰਕ ਹੀ ਨਹੀਂ ਸੀਗਾ ਸੀ ਕੋਈ ਗਰਾਹਾਂ ਨਾਲ ਕੋਈ ਸਿੱਧੂ ਪੰਨਾ, ਹਰੇਕ ਨਾਲ ਰੱਖਦਾ ਸੀਗਾ।
ਤਾਂ ਸ਼ੁਭਕਰਨ ਦੀ ਕੱਲ੍ਹ ਗੋਲੀ ਲੱਗਣ ਦੇ ਨਾਲ ਖਨੌਰੀ border ਤੇ ਮੌਤ ਹੋ ਜਾਂਦੀ ਹੈ ਤੇ ਉਹਦੇ ਪਿੰਡ ਬੱਲੋ ਦੇ ਵਿੱਚ ਖੜ੍ਹੇ ਹਾਂ ਤੇ ਸਾਕ ਸੰਬੰਧੀ ਖੜ੍ਹੇ ਨੇ, ਨਾਲ ਗਵਾਂਢੀ ਖੜ੍ਹੇ ਨੇ, ਤਾਂ ਗੱਲਬਾਤ ਕਰਾਂਗੇ। ਬਾਈ ਜੀ, ਰਿਸ਼ਤੇਦਾਰ ਸੀ ਤੁਹਾਡਾ ਜਾਂ ਦੋਸਤ ਸੀ?
ਨਹੀਂ, ਯਾਰ ਬੇਲੀ ਸੀਗੀ।
ਯਾਰ ਬੇਲੀ ਸੀ, ਪਿੰਡ ਦੇ ਹੀ ਹੋ?
ਹਾਂਜੀ ਹਾਂਜੀ ਹਾਂਜੀ।
ਤਾਂ ਕਿੰਨੀ ਤਰੀਕ ਨੂੰ ਇੱਥੋਂ ਗਿਆ ਸੀ ਤੇ ਕੀ ਕਹਿ ਕੇ ਗਿਆ ਸੀਗਾ? ਤੁਹਾਡੇ ਨਾਲ ਤਾਂ ਗੱਲ ਅਕਸਰ ਹੁੰਦੀ ਰਹਿੰਦੀ ਸੀ ਉਹਦੀ।
ਇਹ ਮਤਲਬ 15 ਨੂੰ ਗਿਆ ਸੀ, 13 ਨੂੰ।
13 ਨੂੰ 13।
ਅੱਛਾ, 13 ਨੂੰ ਗਿਆ।
ਹਾਂ, 13 ਨੂੰ।
ਅੱਛਾ।
ਵਧੀਆ ਗੱਲਾਂ ਬਾਤਾਂ ਹੁੰਨੇ ਕਰਦੇ ਰਹੇ ਜਾਂ ਮੈਨੂੰ ਪਰਸੋਂ ਫੋਨ ਲਾਇਆ 20 ਤਰੀਕ ਨੂੰ, ਮੈਂ ਇਸ ਲਾਈਨ 'ਚ ਗਿਆ ਸੀਗਾ, ਮੈਂ ਤਾਂ ਮੁੜਿਆ, ਕਹਿੰਦਾ ਕੱਲ੍ਹ ਨੂੰ ਆਊਂਗਾ।
ਹੂੰ। ਅੱਛਾ।
ਬਾਕੀ ਮੇਰਾ ਭਾਈਆਂ ਵਾਲਾ ਕੰਮ ਹੀ ਸੀਗਾ, ਖੇਤੀਬਾੜੀ ਨਾਲ ਸਾਰਾ ਇਕੱਠੀ ਸਾਡੀ ਪੀੜ੍ਹੀ ਸੀਗੀ ਇਹਨਾਂ।
ਹੂੰ। ਇਕੱਠੀ ਖੇਤੀਬਾੜੀ ਕਰਦੇ ਸੀਗੇ।
ਹਾਂ, ਇਕੱਠੀ ਵੀਰੇ।
ਅੱਛਾ। ਪਰਸੋਂ ਗੱਲ ਹੋਈ ਸੀਗੀ ਵੀ ਕੀ ਕਹਿੰਦਾ ਸੀ ਆਉਣਾ ਮੈਂ?
ਹਾਂ, 20 ਨੂੰ ਬਾਈ, 21 ਨੂੰ ਗੱਲ, 20 ਨੂੰ ਗੱਲ ਹੋਈ ਸੀ।
ਅੱਛਾ, 20 ਨੂੰ ਗੱਲ ਹੋਈ ਸੀ।
ਹਾਂ, ਹੱਥ ਨੇ ਵੀ ਹੋਈ ਸੀਗੀ।
ਹਾਂ।
21 ਤੋਂ ਬਾਅਦ ਕਹਿੰਦਾ ਚਲਾਉਂਗਾ।
ਕਹਿੰਦਾ ਉਦੋਂ ਬਾਅਦ ਚ ਆਊਂ, ਕਹਿੰਦਾ ਦੂਜੇ ਦਿਨ ਪਤਾ ਕਰਨਾ ਕਹਿੰਦਾ।
ਅੱਛਾ, 21 ਤੋਂ ਬਾਅਦ ਕਹਿੰਦਾ ਸੀ।
ਹਾਂ, ਉਦੋਂ ਬਾਅਦ ਸਾਨੂੰ ਦੂਜੇ ਦਿਨ ਫੋਨ ਆਇਆ 2 ਕੁ ਵਜੇ ਚਾਚੇ ਦਾ, ਕਹਿੰਦਾ ਵੀ ਗੱਲ ਆ ਹੋ ਗਈ।
ਹੂੰ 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 ਹੂੰ। ਹਾਂ। ਅੱਛਾ।
ਮੈਂ ਕਿਹਾ ਵੀ ਇਹ ਕਹਿੰਦਾ ਮਾੜੀ ਮੋਟੀ, ਉਦੋਂ ਬਾਅਦ ਕਹਿੰਦਾ ਗੋਲੀ ਮੌਤ ਹੋ ਗਈ ਕਹਿੰਦਾ।
ਅੱਛਾ। ਉੱਥੋਂ ਫੋਨ ਆਇਆ ਤੁਹਾਨੂੰ?
ਹਾਂ ਮੇਰੇ ਇਹਦੇ ਚਾਚੇ ਨੇ ਕਹਿੰਦਾ ਵੀ ਆ ਜਾਓ ਮਗਰੀ।
ਹੂੰ ਹੂੰ। ਅੱਛਾ।
ਫਿਰ ਇਹਦੀ ਮਗਰ ਗੱਡੀ ਹੋਰ ਲੈ ਕੇ, ਗੱਡੀ ਪਹਿਲਾਂ ਦੋ ਤਿੰਨ ਗੱਡੀਆਂ ਗਈਆਂ।
ਹਾਂ। ਤਾਂ ਕੀ ਕਿਹੋ ਜਿਹਾ ਸੁਭਾਅ ਸੀਗਾ, ਕੀ ਗੱਲਾਂ ਕਰਦਾ ਹੁੰਦਾ ਸੀ ਅਕਸਰ?
ਵਾਹ ਤਾਂ ਬਾਈ ਹਰੇਕ ਨਾਲ ਹੀ ਮੋਹ ਪਿਆਰ ਸੀਗਾ, ਤਾਂ ਕਿੰਨਾ ਫਰਕ ਹੀ ਨਹੀਂ ਸੀਗਾ ਸੀ ਕੋਈ ਗਰਾਹਾਂ ਨਾਲ ਕੋਈ ਸਿੱਧੂ ਪੰਨਾ, ਹਰੇਕ ਨਾਲ ਰੱਖਦਾ ਸੀਗਾ।
ਹਾਂ ਹਾਂ
ਕੋਈ ਐ ਨਹੀਂ ਜਿਹੜਾ ਕਹਿੰਦਾ ਆਪਾਂ ਕੋਈ ਐ ਨਹੀਂ ਵੇਖਣਾ, ਹਰੇਕ ਨਾਲ ਮੋਹ ਪਿਆਰ ਸੀਗਾ।
ਹਾਂ। ਹੂੰ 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 ਹੂੰ।
ਪਹਿਲਾਂ ਗਰਾਹਾਂ ਨਾਲ ਸੀਗਾ ਇਕੱਠੀ, ਪਹਿਲਾਂ delhi ਗਏ ਜਦੋਂ ਉਹਨਾਂ ਨਾਲ, ਹੁਣ ਇਹਨਾਂ ਨਾਲ, ਹਰੇਕ ਨਾਲ ਹੀ ਵੀ ਰੱਖਦਾ।
ਹਾਂ। ਅੱਛਾ।
ਪਿੰਡ 'ਚ ਵੀ ਕੋਈ ਨਾ ਕੋਈ ਐ ਨਹੀਂ ਸੀਗੀ ਵੀ ਮੋਹ ਪਿਆਰ ਰੱਖਦਾ ਕੋਈ ਜਿਹੜੀ ਚੀਜ਼ ਨੂੰ ਕਹਿੰਦਾ ਸੰਤ ਸਕਣੂ ਜਾਂ ਇਹ ਤਾਂ ਫਰਕ ਵਾਲੀ ਗੱਲ ਨਹੀਂ ਵੀ ਕਹਿੰਦਾ ਪਿੰਡ 'ਚ ਕੋਈ ਮੋਹ ਪਿਆਰ ਹੀ ਸੀਗਾ ਬਾਈ
ਹਾਂ। ਹੂੰ ਹੂੰ। ਖੇਤੀ ਵੀ ਕਹਿੰਦੇ ਸ਼ੌਂਕ ਨਾਲ ਬਹੁਤ ਕਰਦਾ ਸੀਗਾ।
ਪੂਰਾ। ਬਾਈ ਮਾਲ ਪਸ਼ੂ ਉਹ ਦੇਖਿਓ ਤੁਸੀਂ, ਮਾਲ ਪਸ਼ੂ ਦਾ ਸਾਰੇ ਮਾਲਾ ਪੈਲੀ ਪੁਲੀ ਦਾ।
ਹਾਂ ਹਾਂ ਹਾਂ।
ਚਾਚੇ ਨੂੰ ਥੋੜ੍ਹੀ ਢੂਹੀ ਦੁਖਦੀ ਹੁੰਦੀ, ਇਕੱਲਾ ਹੀ ਕਹਿੰਦਾ ਕੋਈ ਚੱਕਰ ਨਹੀਂ ਚਾਚਾ ਵੀ ਮਾੜਾ ਮੋਟਾ ਕਰੀ ਚੱਲ।
ਅੱਛਾ।
ਪਿੰਡ ਵੀ ਪਿੰਡ ਵਾਲੇ ਘਰੇ ਵੀ ਕੱਖ ਪੱਟਾ ਸਿੱਟ ਕੇ ਆਉਂਦਾ ਸੀਗਾ
ਹੂੰ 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 ਹੂੰ। ਅੱਛਾ, ਪੂਰਾ ਯਾਨੀ ਕਿ ਸ਼ੌਂਕ ਨਾਲ ਕਰਦਾ ਸੀ ਸਾਰਾ।
ਪੂਰਾ ਬਈ, ਖੇਤੀਬਾੜੀ ਵੀ ਤੇ ਮਾਲ ਪਸ਼ੂ ਦਾ ਵੀ, ਉਹ ਤਾਂ ਗੱਲ ਹੀ ਨਹੀਂ ਸੀਗੀ।
ਹੂੰ। ਤਾਂ ਮਾਤਾ ਦੀ ਡੈਥ ਹੋ ਗਈ ਸੀਗੀ ਬਚਪਨ ਦੇ ਵਿੱਚ ਹੀ ਕਹਿੰਦੇ ਹਨਾ?
ਹਾਂ ਵੀਰੇ, ਹਾਂ, ਦੋ ਭੈਣਾਂ ਸੀਗੀਆਂ ਤੇ ਇੱਕ ਦਾਦੀ ਨੇ ਪਾਲਿਆ ਮੰਨ ਲਾ ਵੀਰੇ ਪਹਿਲੇ ਦਿਨ ਹੀ।
ਹੂੰ ਹੂੰ ਹੂੰ। ਤਾਂ ਹਾਂ ਹਾਂ। ਅੱਛਾ, ਦਾਦੀ ਨੇ ਪਾਲਿਆ ਸੀਗਾ।
ਹਾਂ ਵੀਰੇ,
ਹੁਣ 22 ਸਾਲ ਦੀ ਉਮਰ ਸੀ, ਇਹ ਉਮਰ ਦੇ ਵਿੱਚ ਆਪਾਂ ਸੋਚਦੇ ਹਾਂ ਵੀ ਵਿਆਹ ਹੋਣ ਵਾਲਾ ਹੈ ਨਾ, ਤਾਂ ਵਿਆਹ ਹੋਣ ਵਾਲੀ ਉਮਰ ਦੇ ਵਿੱਚ ਮੰਨ ਲਓ
ਹਾਂ ਬਾਈ, ਇੱਕ ਭੈਣ ਬੈਠੀ ਇੱਕ ਮਾਰੀ, ਇੱਕ ਵਿਆਹੀ ਵੀ ਆ ਵੀਰੇ।
ਇੱਕ ਵਿਆਹੀ, ਉਹ ਵੀ ਜ਼ਮੀਨ ਵੇਚ ਕੇ ਕਹਿੰਦੇ ਫਿਰ ਕਰਜ਼ਾ ਕੁਰਜ਼ਾ ਲਾਇਆ ਸੀ ਕਿਤੇ ਹਨਾ?
ਹਾਂ ਹਾਂ ਵੀਰੇ, ਪਹਿਲਾਂ, ਹਾਂ ਪਹਿਲਾਂ, ਹਾਂ ਵੀਰੇ,
2 ਕਿੱਲੇ ਬਾਣ ਦੇ ਗਏ ਪਹਿਲਾਂ।
ਹਾਂ ਹਾਂ ਹਾਂ
ਹੁਣ ਤਾਂ 2 ਕਿੱਲੇ ਵੀਰੇ।
ਹਾਂ।
ਬਾਅਦ ਤੈਨੂੰ ਪਤਾ ਹੀ ਆ ਬਈ ਹਾਲਾਤ, ਬਾਕੀ ਤੈਨੂੰ ਘਰ ਦੇ ਦੇਖ ਹੀ ਲਏ ਤੂੰ।
ਸਹੀ ਹੈ।
ਤਾਂ ਤੁਸੀਂ ਕੀ ਕਹੋਗੇ, 2 ਕਿੱਲੇ ਵਾਹਣ ਵਿਕਿਆ ਸੀਗਾ ਪਹਿਲਾਂ?
ਹਾਂ, 2 ਏਕੜ ਜ਼ਮੀਨ ਇਹਨਾਂ ਦੀ ਵਿਕੀ ਸੀ, ਇਹਨਾਂ ਦੀ ਭੈਣ ਦਾ ਵਿਆਹ ਕੀਤਾ ਜਦੋਂ ਵੱਡੀ ਦਾ ਆਪਣੀ ਦਾ। ਉਹ ਛੋਟੀ ਭੈਣ ਹੁਣ ਪੜ੍ਹੀ ਜਾਂਦੀ ਆ ਹਜੇ, ਆਪ ਇਹ 10ਵੀਂ ਚੋਂ ਹਟ ਗਿਆ ਸੀ ਪੜ੍ਹ ਕੇ ਜੀ। ਤੇ ਬਹੁਤ ਵਧੀਆ ਬੰਦਾ ਸੀਗਾ ਜੀ। ਜਿੰਨੇ ਸਾਡੇ ਪਿੰਡ ਦੇ ਸਾਂਝੇ ਕੰਮ ਹੁੰਦੇ ਆ, ਅਸੀਂ ਮੰਨ ਲਓ ਵੀ ਆਪਣਾ ਚੜ੍ਹਦੇ ਪੋਹ ਮੰਨ ਆਪਾਂ ਸਰਹੰਦ ਦਾ ਮੇਲਾ ਹੁੰਦਾ, ਅਸੀਂ ਲੰਗਰ ਲਾਉਣੇ ਆ ਜੀ ਤਪੇ ਰੋਡ ਤੇ। ਅਸੀਂ ਪਿੰਡ ਦੇ ਵਿੱਚੋਂ ਰਸਤ ਇਕੱਠੀ ਕਰਦੇ ਆ, ਉੱਥੇ ਸਾਨੂੰ 6-7 ਜਣਾ ਤਪੀ ਲੱਗ ਜਾਂਦੇ ਆ, ਉੱਥੇ 6-7 ਲਾਉਂਦਾ ਜੀ ਇਹ, ਰਾਤ ਨੂੰ ਵੀ ਰਹਿੰਦਾ ਸੀ, ਦਿਨੇ ਵੀ ਸੇਵਾ, ਬਹੁਤ ਸੇਵਾ ਕਰਦਾ ਸੀਗਾ। ਫਿਰ ਸਾਡੇ ਬਾਬੇ ਬੁੱਲਾ ਸਥਾਨ ਆ ਜੀ, ਉੱਥੇ ਵੀ ਰਸਤ ਇਕੱਠੀ ਕਰਦੇ, ਉੱਥੇ ਵੀ ਇਹਨੇ ਰਹਿਣਾ ਜੀ, 3 ਦਿਨ ਅਖੰਡ ਪਾਠ ਖੁੱਲ੍ਹੇ ਹੁੰਦੇ ਆ। ਫਿਰ ਉਹ ਤੋਂ ਬਾਅਦ ਇਹਦੇ ਘਰ ਦੇ ਕੋਲ ਹੀ ਡੇਰਾ ਜੀ ਬਾਬੇ ਭਜਨ ਦਾਸ ਦਾ, ਇੱਥੇ ਵੀ ਪੰਜ ਮਾਘ ਦਾ ਮਾਲਪੂੜਿਆਂ ਦਾ ਜੱਗ ਹੁੰਦਾ, ਇੱਥੇ ਵੀ ਸੇਵਾ ਕਰਦਾ ਜੀ। ਬਹੁਤ ਸੇਵਾਦਾਰ ਬੰਦਾ ਵਧੀਆ ਸੀ ਜੀ, ਨਾਲੇ ਘਰ ਦੇ ਕੰਮ ਆਪਦੇ, ਨਾਲੇ ਸੇਵਾ ਕਰਨੀ, ਸਾਰਾ ਕੁਛ ਵਧੀਆ ਸੀ। ਬਾਕੀ ਲੋਕਾਂ ਨਾਲ ਬੀੜੀਆਂ ਬੂੜੀਆਂ ਚੱਲਦੀਆਂ ਸੀ, ਵਾਹਣ ਆਪ ਦਾ 2 ਏਕੜ ਹੀ ਆ, ਇਹਨਾਂ ਕੋਲੇ ਵਾਹਣ ਠੇਕੇ ਤੇ ਲੈਂਦੇ ਸੀ 18-19 ਕਿੱਲੇ ਜੀ ਠੇਕੇ ਦੇ। ਇਹਦਾ ਚਾਚਾ ਇੱਕੋ ਪਿੰਡ ਰਹਿੰਦਾ ਗਾ, ਇਹ ਖੇਤ ਰਹਿੰਦੇ ਆ ਤੇ ਬਸ ਇਕੱਠੀ ਪੈਲੀ ਕਰਦੇ ਸੀ ਠੇਕੇ ਤੇ ਲੈ ਕੇ।
ਤਾਂ ਸਾਰਾ ਪਿੰਡ ਹੀ ਕਹਿੰਦਾ ਜੀ, ਕਹਿੰਦੇ ਵੀ ਬਹੁਤ ਵਧੀਆ ਸੁਭਾਅ ਸੀਗਾ, ਸਾਰਿਆਂ ਨਾਲ ਮਿਲਾਪੜਾ ਸੀਗਾ।
ਨਹੀਂ, ਬਹੁਤ ਵਧੀਆ ਸੀ, ਸਾਡਾ ਗੁਆਂਢੀ ਸੀਗਾ ਜੀ, ਬਹੁਤ ਵਧੀਆ ਸੀ। ਹਾਂ, ਮੈਂ ਕਿਤੇ ਅੱਜ ਤਾਂ 21-22 ਸਾਲ ਦਾ ਹੋ ਗਿਆ, ਲੜਦਾ ਝਗੜਦਾ ਨਹੀਂ ਕਿਸੇ ਨੂੰ ਦੇਖਿਆ। ਬਹੁਤ ਪਿਆਰ ਰੱਖਦਾ ਸੀ ਹਰ ਇੱਕ ਨਾਲ ਹੀ, ਸਾਂਝੇ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਕੋਈ ਵੀ ਕੰਮ ਹੁੰਦਾ ਹਰ ਇੱਕ 'ਚ। ਹਾਂਜੀ।
ਜਦੋਂ ਇੱਥੋਂ ਗਿਆ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਜਦੋਂ ਇੱਥੋਂ ਗਿਆ ਸੀਗਾ ਖਨੌਰੀ border?
ਹਾਂਜੀ ਹਾਂ, ਆਪ ਦਾਦੀ ਨੂੰ ਕਹਿ ਗਿਆ ਸੀ, ਜਾਂ ਤਾਂ ਕਹਿੰਦਾ ਇੱਥੇ ਮੇਰੀ ਲਾਸ਼ ਆਊ ਜਾਂ ਅਸੀਂ ਮੋਰਚੇ ਜਿੱਤ ਕੇ ਆਵਾਂਗੇ।
ਕਹਿ ਕੇ ਗਿਆ ਸੀਗਾ, ਸਾਰੇ ਹੀ ਕਹੀ ਜਾਂਦੇ ਨੇ, ਕਹਿੰਦੇ ਇਹੀ ਕਹਿ ਕੇ ਗਿਆ ਸੀ।
ਬਸ ਇਹੀ ਗੱਲ ਕਹਿ ਗਿਆ, ਕਹਿੰਦਾ ਜਾਂ ਤਾਂ ਮੇਰੀ ਲਾਸ਼ ਆਊ ਜਾਂ ਮੋਰਚਾ ਜਿੱਤ ਕੇ ਵਾਪਸ ਮੁੜਾਂਗੇ। ਹਾਂਜੀ ਹਾਂ, ਬਹੁਤ ਵਧੀਆ ਸੀਗਾ ਜੀ, ਬਹੁਤ ਮਾੜਾ ਕੰਮ ਹੋਇਆ। ਹਾਂਜੀ।
ਤਾਂ ਤੁਸੀਂ ਵੀ ਗੁਆਂਢੀ ਹੋ ਬਾਪੂ ਜੀ?
ਹਾਂਜੀ, ਇਹਨਾਂ ਦੇ ਗੁਆਂਢੀ ਹੋਈ ਅਸੀਂ ਜੀ, ਸਕੇ ਆ ਲਾਣੇ ਚੋਂ ਇਹਨਾਂ ਦੇ। ਬੰਦਾ ਠੀਕ ਆ, ਹਾਂ ਜੀ, ਬੰਦਾ ਬਹੁਤ ਵਧੀਆ ਸੀਗਾ, ਕੰਮ ਧੰਦਾ ਬਹੁਤ ਤਕੜਾ ਸੀ ਕਰਦਾ ਸੀਗਾ ਤੇ ਅੱਜ ਤੱਕ ਕੋਈ ਇਹਦੀ ਲਾਂਭੇ ਵਾਲੀ ਗੱਲ ਨਹੀਂ ਆਈ ਸੀ ਕਿਸੇ ਪਾਸਿਓਂ।
ਲਾਣੇ ਚੋਂ। ਅੱਛਾ।
ਤੇ ਵੈਸੇ ਸਰਕਾਰਾਂ ਦਾ ਇੱਕ ਪਾਸੇ ਸਾਨੂੰ ਅੰਨਦਾਤਾ ਕਹੀ ਜਾਂਦੀ ਹੈ ਤੇ ਇੱਕ ਪਾਸੇ ਸਾਡੇ ਜ਼ਿਮੀਂਦਾਰ ਜਿਹੜੇ ਅੰਨਦਾਤਾ ਉਦੋਂ ਗੋਲੀਆਂ ਮਾਰ ਮਾਰ ਕੇ ਸੜਕਾਂ 'ਤੇ ਸਾਨੂੰ ਸਿੱਟੀ ਜਾਂਦੇ ਆ। ਇਹ ਅਸੀਂ ਚੰਗੀ ਸਰਕਾਰ ਲਿਆਂਦੀ ਸੀ ਉਦੋਂ ਤਾਂ ਇਹ ਕਹਿੰਦੇ ਸੀ ਵੀ ਕਾਂਗਰਸ ਭਜਾਓ ਸਾਨੂੰ ਲਿਆਓ, ਜੇ ਹੁਣ ਇਹਨਾਂ ਨੂੰ ਲਿਆਂਦਾ ਤਾਂ ਇਹ ਉਹਨਾਂ ਨੂੰ ਵੀ ਭੈੜਾ ਕਰੀ ਜਾਂਦੇ। ਉਹ ਤਾਂ 70 ਸਾਲ ਕਰ ਗਏ, ਇੱਕ ਅੱਧਾ ਕੰਮ ਉਹਨਾਂ ਤੋਂ ਹੋ ਗਿਆ। ਆਹ ਇਹਨਾਂ ਨੇ ਪਹਿਲਾਂ ਧਰਨੇ ਲਵਾਤੇ ਆ, ਹੁਣ ਫੇਰ ਸਾਡੇ ਕਿਸਾਨਾਂ ਨੂੰ ਮਾਰੀ ਜਾਂਦੇ ਆ। ਇਹ ਭਰਾਵੋ ਸਾਡੇ ਜ਼ਿਮੀਂਦਾਰ ਭਾਈ ਨਾਲ ਹੋ ਰਿਹਾ ਹੈ ਅੰਨਦਾਤੇ ਨਾਲ।
ਤਾਂ ਤੁਸੀਂ ਵੀ ਇਸੇ ਪਿੰਡ ਦੇ ਹੋ ਜੀ?
ਹਾਂ ਹਾਂ, ਮੈਂ ਤਾਂ ਬੋਲਿਆ ਨਾ ਜਾ।
ਅੱਛਾ। ਅੱਛਾ, ਤੁਹਾਡੇ ਨਾਲ ਕੀ ਗੱਲ ਹੁੰਦੀ ਹੁੰਦੀ ਸੀ ਉਹਦੀ, ਤੁਹਾਨੂੰ ਬੁਲਾਉਂਦਾ ਹੋਣਾ?
ਹਾਂ, ਬੁਲਾਉਂਦਾ ਸਾਡਾ ਮੇਰੇ ਭਤੀਜੇ ਨੂੰ ਨਾਲ ਲੈ ਕੇ ਗਿਆ ਉਹ ਮੁੰਡਾ
ਕੀ ਗੱਲਬਾਤ ਕਰਦਾ ਹੁੰਦਾ ਸੀਗਾ?
ਤੇ ਗੱਲਾਂ ਬਾਤਾਂ ਤਾਂ ਬਸ ਇੱਥੇ ਮੈਂ ਜਵਾਕਾਂ ਚੜਾਉਣਾ ਹੁੰਦਾ ਤਾਂ ਵੀ ਚੌੜ ਕਰੀ ਜਾਂਦਾ।
ਅੱਛਾ।
ਹਾਂ, ਤੇ ਕੋਈ ਹਾਂ ਹਾਂ ਹਾਂ, ਜਿਵੇਂ ਹੁਣ ਜਿਹੜਾ ਛੋਟਾ ਹੈ, ਇੱਥੇ 20-22 ਸਾਲ ਹੋ ਗਿਆ, ਸਾਡਾ ਨਾਲ ਹੀ ਘਰ ਹੈ, ਕਿਤੇ ਵੀ ਨਹੀਂ ਹੈ ਵੀ ਕਿਸੇ ਨਾਲ ਲੜਨਾ ਜਾਂ ਬੋਲਣਾ ਐ, ਠੀਕ ਸੀ, ਵਧੀਆ।
ਮਿਲਾਪੜਾ ਸੁਭਾਅ ਸੀ ਕਹਿੰਦੇ ਸਾਰਿਆਂ ਨਾਲ, ਹਨਾ?
ਸਹੀ ਆ, ਹਾਂਜੀ।
ਅਸਲ ਜੀ ਅਸੀਂ ਇਹ ਸਰਕਾਰਾਂ ਨੂੰ ਐਂ ਕਹਿਣਾ ਜੀ, ਭਗਵੰਤ ਮਾਨ ਨੂੰ, ਦੇਖੋ ਮਰਨ ਵਾਲਾ ਮਰ ਗਿਆ ਜੀ, ਅਸੀਂ ਜਿਹੜੀਆਂ ਮੰਗਾਂ ਇਹਨਾਂ ਤੋਂ ਮੰਗਦੇ ਹਾਂ ਉਹ ਇਹ ਮੰਗਾਂ ਨਹੀਂ ਮਨਜ਼ੂਰ ਕਰ ਰਹੇ, ਉਹਦੀ ਮਿੱਟੀ ਪਲੀਤ ਕਰੀ ਜਾਂਦੇ ਆ ਜੀ। ਉਹ ਮੰਗਾਂ ਦਾ ਮਨਜ਼ੂਰ ਕਰ ਲੈਣ ਘਰ ਕੰਮ ਸੋ ਕੰਮ, ਜੋ ਬੰਦਾ ਮਰਨ ਵਾਲਾ ਤਾਂ ਮਰਦਾ, ਉਹ ਵੀ ਮਰਵਾਤਾ ਇਹਨਾਂ ਨੇ, ਆਪ ਹੀ ਮਰਵਾਇਆ ਜੀ। ਸਾਡੀ ਸਰਕਾਰ ਵੀ ਵਿੱਚ ਹੈ ਇਹਨਾਂ ਦੇ ਮਰਵਾਉਣ ਦੇ। ਜੇ ਉਹਨਾਂ ਨੇ haryana ਦੀ ਸਰਕਾਰ ਜੀ ਫੋਰਸ ਲਾ ਸਕਦੀ ਆ ਤੇ ਸਾਡਾ ਭਗਵੰਤ ਮਾਨ ਕਿਉਂ ਨਹੀਂ ਫੋਰਸ ਲਾ ਸਕਦਾ? ਇਹਨੇ ਪੰਜਾਬ ਮਰਵਾਈ ਜਾਂਦਾ, ਉਹ ਉਹਨਾਂ ਨੇ ਆਪਣੇ ਹਰਿਆਣੇ ਵਾਲਿਆਂ ਨੇ ਪੰਜਾਬ ਚ ਆ ਕੇ ਬੰਦੇ ਮਾਰ ਗਏ ਜੀ, ਟਰੈਕਟਰ 50 ਟਰੈਕਟਰ ਭੰਨਤੇ, ਗੱਡੀਆਂ ਨੇ ਨਿਸ਼ਕਾਨ ਕਰਤਾ, ਤੇਲ ਡੋਲ ਤੇ। ਜੇ ਕੁਦਰਤ ਨੂੰ ਕੋਈ ਇੱਥੇ ਬੰਬ ਡਿੱਗ ਪੈਂਦਾ ਜੀ, ਅੱਗ ਲੱਗ ਜਾਂਦੀ ਤਾਂ ਸਾਡਾ ਸਾਰਾ ਮੁਲਕ ਹੀ ਟਰੈਕਟਰ ਟਰੂਟਰ ਸਾਰਾ ਸਾਰਾ ਕੁਛ ਹੀ ਮੱਚ ਜਾਂਦਾ। ਇਹ ਗੱਲ ਭਗਵੰਤ ਮਾਨ।
ਜਿਸ ਤਰੀਕੇ ਨਾਲ ਸਾਰੇ ਟਰੈਕਟਰ ਭੰਨੇ ਗਏ ਨੇ, ਜਿਵੇਂ ਮੰਨ ਲਓ ਟਰੈਕਟਰ ਤਾਂ ਇਸ ਤਰੀਕੇ ਨਾਲ ਭੰਨੇ ਗਏ ਨੇ, ਅਸੀਂ ਕਵਰੇਜ ਕਰਕੇ ਆਏ ਹਾਂ, ਜਿਵੇਂ ਮੰਨ ਲਓ ਨਾ ਕੋਈ ਬਹੁਤ ਆਪਾਂ ਦਿਲ ਦੇ ਵਿੱਚ ਗੱਲ ਰੱਖ ਕੇ ਨਹੀਂ ਭੰਨਦੇ ਹੁੰਦੇ ਵੀ ਹਾਂ ਕਿੜ ਰੱਖ ਕੇ ਭੰਨਦੇ ਹੁੰਦੇ ਆ, ਇਸ ਤਰੀਕੇ ਨਾਲ ਟਰੈਕਟਰ ਭੰਨੇ ਗਏ ਸੀ।
ਹਾਂਜੀ, ਟਰੈਕਟਰ ਦੇਖੋ ਜੀ, ਆਪਾਂ ਨੂੰ ਜੱਟ ਨੂੰ ਸਭ ਤੋਂ ਜਾਨ ਤੋਂ ਪਿਆਰੀ ਸੰਦ ਹੁੰਦੇ ਆ ਜੀ। ਆਪਾਂ ਲਿਆਉਣੇ ਆ 8-9 ਲੱਖ ਦੇ, 10 ਦੇ, 12 ਦੇ, ਤੁਹਾਨੂੰ ਪਤਾ ਕਿਹੜਾ ਸਸਤਾ ਹੈਗਾ, ਮਸਲਾ ਅਗਲਾ ਲਿਆਉਂਦਾ ਹੈਗਾ। ਇਹਨਾਂ ਨੇ ਤੋੜ ਭੰਨ ਕਰੀ ਆ ਜੀ ਉਹਨਾਂ ਦੀ। ਤੇ ਮੈਂ ਤਾਂ ਇਹੀ ਗੱਲ ਆ ਜੀ ਭਗਵੰਤ ਮਾਨ ਨੂੰ, ਇਸ ਕਰਕੇ ਮੰਗਾਂ ਮਨਜ਼ੂਰ ਤਾਂ ਸਾਡੀਆਂ ਕਰ ਲਓ ਜੀ। ਬੰਦਾ ਸਾਡਾ ਮਰ ਗਿਆ, ਉਹਦੀ ਉੱਥੇ ਲਾਸ਼ ਲੂਈ ਜਾਂਦੀ ਆ, ਮਿੱਟੀ ਪਲੀਤ ਹੋਈ ਜਾਂਦੀ ਆ। ਇੱਥੇ ਅਸੀਂ ਜੀ ਦੋ ਦਿਨਾਂ ਦੇ ਹੈਰਾਨ ਪਿੰਡ 'ਚ ਅਸੀਂ ਬੰਦੇ ਹੋਈ ਜਾਂਦੇ ਆ, ਰਾਸ਼ਨ ਪਾਣੀ ਲਿਆਉਣੇ ਆ, ਰੋਟੀ ਬਣਾਉਣੇ ਆ, ਹਰੇਕ ਨੂੰ ਭਾਵੇਂ ਸਰਕਾਰ ਤਾਂ ਹੋ ਸਕੇ ਜੀ, ਜੇ ਪੋਸਟਮਾਰਟਮ ਕਰਕੇ ਸਾਨੂੰ ਇਹ ਜਿਹੜੀਆਂ ਸਾਡੀਆਂ ਮੰਗਾਂ ਮਨਜ਼ੂਰ ਕਰਨ ਜੀ।
ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਅੱਗੇ ਖੜੇ ਥਾਪੀਆਂ ਮਾਰ ਰਹੇ ਸੀ, ਇਸ਼ਾਰੇ ਹੋਰ ਤਰੀਕੇ ਦੇ ਕਰ ਰਹੇ ਸੀ ਪ੍ਰਵੋਕ ਕਰਨ ਨੂੰ ਲੋਕਾਂ ਨੂੰ।
ਹਾਂਜੀ, ਮੈਂ ਇਹਦੇ ਕੋਲੋਂ ਸ਼ੁਭਕਰਨ ਕੋਲ 20 ਤਰੀਕ ਨੂੰ ਜੀ ਵਾਪਸ ਆਇਆ ਰਾਤ ਨੂੰ। ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਆਓ ਚੱਲ ਕੇ ਪਿੰਡ ਨੂੰ ਆਪਾਂ ਜੀ। ਤੇ ਇਹ ਮੈਨੂੰ ਕਹਿੰਦਾ ਜੀ 21 ਤਰੀਕ ਦਾ ਫੈਸਲਾ ਦੇਖ ਲਿਆ ਯਾਰ, ਮੈਂ ਦੇਖੂੰਗਾ। ਨਹੀਂ ਮੈਂ ਆਉਂਦਾ ਨਹੀਂ, ਕਹਿੰਦਾ ਮੈਂ ਤਾਂ ਨਿਬੇੜ ਕੇ ਹੀ ਆਊਂਗਾ।
ਅੱਛਾ,
ਮੈਂ delhi ਜਾਏ ਬਣਾ, ਕਹਿੰਦਾ ਹਟਦਾ ਨਹੀਂਗਾ ਵੀ ਮੈਂ ਨਿਬੇੜ ਕੇ ਹੀ ਜਾਊਂਗਾ। ਉਦੋਂ ਪਹਿਲਾਂ ਵੀ ਮੈਂ ਜੀ ਇਹਦੇ ਨਾਲ ਉਹਦੇ border ਤੇ ਵੀ ਹੱਥ ਨੇ ਜਾ ਕੇ ਆਇਆ, ਦੋ ਇੱਕ ਰਾਤ ਕੱਟ ਗਿਆ ਜੀ ਮੈਂ, ਰਾਸ਼ਨ ਪਾਣੀ ਫੜਾ ਕੇ ਅਸੀਂ ਗੱਡੀ 'ਤੇ ਗਏ ਸੀ ਅਸੀਂ ਆਪ ਜੀ ਨੇ। ਤੇ ਬਸ ਆਹੀ ਗੱਲਾਂ ਜੀ। ਤੜਕੇ ਹਾਂਜੀ, ਤੜਕੇ ਉਹਦੇ ਮੈਨੂੰ ਫੋਨ ਲਾਇਆ ਜੀ ਪਹਿਲਾਂ ਇਹਨਾਂ ਨੇ ਸੁੱਤੇ ਉੱਠਦਾ 9 ਕੁ ਵਜੇ ਜੀ।
ਕਹਿੰਦਾ ਨਿਬੇੜ ਕੇ ਆਉਂਗਾ ਤੁਹਾਨੂੰ।
ਮੈਂ ਕੀ ਕਰੀਏ, ਉਹਨਾਂ ਕਹਿੰਦੇ ਪਰੌਂਠੇ ਬਣਾਈ ਜਾਂਦੇ ਆ, ਵੀਡੀਓ ਪਾਈ ਵੀ ਆ ਮੋਬਾਈਲ ਤੇ ਅਸੀਂ ਦੇਖੀ ਸਾਰਿਆਂ ਨੇ ਜੀ। ਤੇ ਪਰੌਂਠੇ ਬਣਾ ਕੇ ਇਹ 11 ਵਜੇ ਜੀ, 11 ਤੋਂ ਪਹਿਲਾਂ ਚੱਲ ਪਏ ਸੀ ਉਹਨਾਂ। ਤੇ ਮੇਰੇ ਚਾਚਾ ਜੀ ਪ੍ਰਧਾਨ ਅੱਡੇ ਦਾ ਜੀ, ਉਹ ਟਰਾਲੀ ਛੱਡ ਕੇ ਇਸਨੂੰ ਇਕੱਲੇ ਨੂੰ, ਜਿੰਨੇ 7 ਮੁੰਡੇ ਸੀ ਇਹ ਗਏ ਸੀ ਜੀ, ਇਹ ਸਾਰੇ ਹੀ ਬਸ ਉਹ andolan 'ਚ ਵਗ ਗਏ ਸੀ ਮੂਹਰੇ border ਤੇ। ਹਾਂਜੀ, ਇਹਨਾਂ ਦੀ ਇੱਕ ਸਾਈਡ ਤੇ ਹੋ ਗਿਆ ਮਨ, ਜਦੋਂ ਸਾਈਡ ਤੇ ਹੋ ਗਿਆ ਵੀ ਕਿਵੇਂ ਵੀ ਲਾ ਲਓ, ਜਾਂ ਤਾਂ ਉਹਨਾਂ ਨੇ ਦੇਖਿਆ ਵੀ ਮੁਲਕ ਤੋਂ ਅਲੱਗ ਖੜਾ ਇਹ, ਤਾਂ ਆਪਾਂ ਇਹਦੇ ਇਕੱਲੇ ਤੇ ਗੋਲੀ ਮਾਰੋ ਵੀ ਦੁਨੀਆ ਪਿੱਛੇ ਹਟ ਜੂ, ਪਰ ਡਰ ਜੂਗੀ ਹੈਂ। ਵੀ ਤਾਂ ਆਪਾਂ ਜਦੋਂ ਸਿੱਧੀ ਗੋਲੀ ਚਲਾਉਣੇ ਤਾਂ ਨਿਸ਼ਕਾਨ ਬਾਹਲਾ ਹੋਊਗਾ। ਸਰਕਾਰ ਨੇ ਜੀ ਇਹਨੂੰ ਐਂ ਅਲੱਗ ਕਰਕੇ ਇਕੱਲੇ ਨੂੰ ਮਾਰਤਾ ਜੀ। ਜਿਹੜਾ ਇੱਕ ਮੁੰਡਾ ਇਹਦੇ ਨਾਲ ਸੀ, ਹਾਂਜੀ, ਉਹਦੇ ਅੱਥਰੂ ਐਂ ਛੱਡਦਾ ਪੈਰਾਂ 'ਚ, ਉਹ ਥੱਲੇ ਨਿੰਮ ਗਿਆ ਜੀ। ਜਦੋਂ ਉਧਰੋਂ ਗੋਲੀ ਚਲਾਤੀ, ਇਹਦੇ ਗੋਲੀ ਲੱਗ ਗਈ ਪਿੱਛੇ ਜੀ।
ਅੱਛਾ, ਸਹੀ।
ਹਾਂਜੀ।
ਤਾਂ ਤੁਹਾਡੇ ਨਾਲ ਤਾਂ ਕਾਫੀ ਸੀ ਬਈ, ਤੁਹਾਨੂੰ ਤਾਂ ਫੋਨ ਕੀ ਕਹਿੰਦਾ ਸੀਗਾ, ਮੱਝ ਲੈ ਕੇ ਆਉਣੀ ਸੀ ਤੁਸੀਂ ਨੇ ਕੋਈ?
ਨਾ ਇਹਦੇ ਮੇਲੇ ਤੇ ਜਾਣਾ ਸੀ ਉਹਨੇ ਝੋਟਾ ਲੈ ਕੇ, ਪਹਿਲਾਂ ਇਹਦੇ ਲੈ ਕੇ ਧਨੌਲੇ ਤੇ ਲੈ ਗਏ ਸੀਗੇ।
ਅੱਛਾ, ਝੋਟਾ ਲੈ ਕੇ ਜਾਣਾ। ਅੱਛਾ,
ਮੈਂ ਕਿਹਾ ਵੀ ਆ ਜਾਓ, ਸਮਾਈ ਵੀ ਕਰਨੀ ਆ।
ਹਾਂ,
ਬਾ ਕਹਿੰਦਾ ਬਾ ਕੱਲ ਨੂੰ ਆ ਜਾਊ, ਇੱਕ ਉਹੀ ਗੱਲ ਕਹਿੰਦਾ, ਦੂਜੇ ਦਿਨ ਪੱਕਾ ਆ ਜਾਊ ਕਹਿੰਦਾ।
ਅੱਛਾ,
ਇਹਦਾ ਚਾਚਾ ਮੇਰੇ ਨਾਲ ਸੀਗਾ।
ਸਾਨੂੰ ਕਹਿੰਦਾ ਮੈਂ ਆ ਜੂ, ਇਹ ਘਰੇ ਆ, ਕਹਿੰਦਾ ਉੱਥੇ ਚੱਲਾਂਗੇ ਪੱਕਾ।
ਘਰੇ ਰੱਖੇ ਹੋਏ
ਕਹਿੰਦਾ ਪਹਿਲਾਂ ਇਹ ਧਨੌਲੇ ਤੇ ਲੱਗੇ ਸੀਗੇ, ਉੱਥੇ ਥੋੜ੍ਹਾ ਕਾਰਨ ਹੋ ਗਿਆ ਉਹਦਾ ਕਰਕੇ ਜੱਸ ਨਹੀਂ ਹੋਇਆ। ਉਦੋਂ ਬਾਅਦ ਕਹਿੰਦਾ ਚੱਲ ਉੱਥੇ ਚੱਲਾਂਗੇ ਵੀ ਚੱਲ।
ਤੇ ਸ਼ੌਂਕੀ ਸੀ ਜਾਨਵਰ ਰੱਖਣ ਦਾ, ਸਾਰੇ ਰੱਖੇ ਹੋਏ ਨੇ ਘਰੇ ਹਨਾ।
ਪੂਰਾ ਵੀਰੇ ਬਾਕੀ ਤੈਨੂੰ ਪਤਾ ਹੀ ਆ, ਕੋਈ ਲੈ ਬਿੱਲੀਆਂ ਤੋਂ ਕੁੱਤੇ ਸਾਰਾ ਕੁਛ ਵੀ ਚੀਜ਼ ਉਹਦੇ ਸਾਰੇ ਸ਼ੌਂਕ ਉਹਦੇ। ਦੋ ਦੋ ਕੁੱਤੇ ਪਿੰਡ ਆ,
ਆਜੋ ਜੀ, ਮੱਝਾਂ ਦਿਖਾ ਦਿਓ ਰੰਗ ਨੂੰ।
ਉਹ ਮੱਝਾਂ ਦੇਖੀਆਂ ਸੀ ਅੰਦਰ, ਬਹੁਤ ਚੰਗੀਆਂ ਮੱਝਾਂ ਰੱਖੀਆਂ ਹੋਈਆਂ।
ਬਾਕੀ ਮੈਂ ਸਾਨੂੰ ਪਤਾ।
ਹਾਂਜੀ, ਬਹੁਤ ਮਹਿੰਗਾ ਇਹ ਮੰਜ ਜੀ, ਲੱਖ 2 ਲੱਖ ਦੀ, 2 ਲੱਖ ਤੋਂ ਬਾਅਦ ਘੱਟ ਵੇਚਦਾ ਨਹੀਂ ਸੀਗਾ ਜੀ। ਪੂਰੇ ਵਧੀਆ ਝੋਟਾ ਝਾਟੇ ਵੀ ਪਾਲਦੇ ਸੀ ਪਹਿਲਾਂ, ਝੋਟੇ ਪਾਲਦੇ ਜੀ।
ਅੱਛਾ
ਹਾਂ, ਘਰੂ ਝੋਟੇ ਪਹਿਲਾਂ ਇੱਥੇ ਖੇਤ ਰੱਖਦੇ ਆ, ਹੁਣ ਫਿਰ ਇਹਨੇ ਪਿੰਡ ਰੱਖਿਆ ਹੋਇਆ ਸੀਗਾ।
ਅੱਛਾ
ਤੇ ਝੋਟਾ ਨਾਮ ਵੀ ਜਿੱਤ ਕੇ ਲਿਆਉਂਦਾ ਸੀ ਜੀ, ਇੱਕ ਥਾਂ ਜਿੱਤ ਕੇ ਲਿਆ ਜੀ ਪਹਿਲਾਂ।
ਅੱਛਾ
ਹੁਣ ਫਿਰ ਤਿਆਰੀ ਸੀ ਮੰਡੀ ਤੇ ਜਾਣ ਦੀ ਇਹਨਾਂ ਦੀ। ਆ ਮੁੰਡਾ ਇਹਨਾਂ ਨਾਲ ਬੋਲ ਕੇ ਹਟੇ ਨੇ, ਇਹਨਾਂ ਨੇ ਜਾਣਾ ਸੀਗਾ ਜੀ। ਇਹ ਮੁੰਡਾ ਵੀ ਵਪਾਰ ਦਾ ਕੰਮ ਕਰਦਾ।
ਅੱਛਾ।
ਹਾਂਜੀ, ਇਹਨਾਂ ਨੂੰ ਨਾਲ
ਵਪਾਰ ਦਾ ਵੀ ਤੁਸੀਂ ਕਰੀ ਜਾਂਦੇ ਸੀ?
ਹਾਂ ਵੀਰੇ, ਪਹਿਲਾਂ ਮਾੜਾ ਮੋਟਾ ਛੱਡ ਚੱਲੀ ਜਾਂਦਾ ਕੰਮ, ਇਹਨਾਂ ਨੇ ਸ਼ੌਂਕ ਜਿਹਾ ਕਹਿੰਦਾ ਲਿਆਇਆ ਕਰਾਂਗੇ ਵੀ ਐਂ। ਬਾਕੀ ਇਹਨੂੰ ਪਹਿਲੇ ਦਿਨ ਸਾਡਾ ਮੋਹ ਪੈ ਵੇਚਿਆ ਵੀ ਮੈਂ ਲਿਆਂਦੀ ਸੀ, ਉਦੋਂ ਬਾਅਦ ਕਹਿੰਦਾ ਆਪਾਂ ਲਿਆ ਮੈਂ ਕੋਈ ਤੋਕੜ ਕਾ ਬਣਾਇਆ ਵੀ ਚੱਲੀ ਜਾਂਦਾ ਵੀ ਘਰੇ ਚੱਲ ਆਪਾਂ ਲਿਆ ਦੁੱਧ ਪਾਣੀ ਨਾਲ ਪਾਈ ਚੱਲਾਂਗੇ ਵੀ ਨਾਲ ਘਰੇ ਹੀ ਫਿਰਦੇ ਰਹਿੰਦੇ ਹਾਂ ਵਿਹਲੇ, ਦੁੱਧ ਪਾਣੀ ਨਾਲ ਕੰਮ ਚੱਲੀ ਜਾਂਦਾ ਰਹਿੰਦਾ, ਹੋਰ ਤਾਂ ਕਿਉਂ।
ਹਾਂ। ਖੇਤੀ ਦਾ ਵੀ ਤੁਸੀਂ ਕਹਿੰਦੇ ਸੀ ਵੀ ਮੰਨ ਲਓ ਆਪਣੇ ਆਪ ਹੀ ਕਰੀ ਜਾਂਦਾ ਹੁੰਦਾ ਸੀ ਸਾਰਾ ਤੁਹਾਡਾ।
ਉਹ ਤਾਂ ਜੀ, ਉਹ ਤਾਂ ਤੁਸੀਂ ਜਦੋਂ ਮਰਜ਼ੀ ਉਸ ਨੂੰ ਪਤਾ ਹੀ ਤੁਹਾਨੂੰ ਦੀਂਦੀ ਆ। ਬਾਕੀ ਜੀ ਭਲੀ 20-20 ਕਿੱਲੇ ਇਹਦੇ ਕੋਲੇ, 7 ਕਿੱਲੇ ਮੇਰੇ ਕੋਲੇ ਠੇਕੇ ਤੇ ਮੈਂ ਵੀ ਲੈਂਦਾ ਜੀ।
ਅੱਛਾ
4 ਕਿੱਲੇ ਠੇਕੇ, 3 ਕਿੱਲੇ ਘਰੂ ਆ ਜੀ, 7-8 ਕਿੱਲੇ ਮੈਂ ਕਰੂੰ, ਕੋਈ ਵਾਸਤਾ ਨਹੀਂ ਕਹਿੰਦਾ।
ਅੱਛਾ।
ਆਹ ਮੁੰਡਾ ਵੀ ਨਾਲ ਸਾਡੇ, ਇਹ ਵਿਚਾਰਾ ਕਰਾਉਣ ਦਾ।
ਤਾਂ ਤੁਹਾਡੇ ਨਾਲ ਬਾਈ ਜੀ ਕੀ ਗੱਲਾਂ ਹੋਰ ਕਰਦਾ ਹੁੰਦਾ ਸੀ ਫਿਰ, ਮੰਨ ਲਓ ਕੀ ਕਰਕੇ ਗਿਆ ਗੱਲ ਕਰਦਾ ਹੁੰਦਾ ਸੀ ਵੈਸੇ ਤੁਹਾਡੇ ਨਾਲ? ਖੇਤੀ ਕਰਦਾ ਸੀ ਸਾਂਝੀ ਤੁਹਾਡੇ ਨਾਲ?
ਹਾਂਜੀ ਹਾਂਜੀ, ਖੇਤੀ ਕਰਦੇ, ਬੀੜੀ ਸੀਗੀ ਜੀ ਇਹ।
ਅੱਛਾ, ਬੀਟੀ ਸੀਗੀ ਤੁਹਾਡੇ ਨਾਲ।
ਹਾਂਜੀ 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 ਹਾਂਜੀ।
ਜਿਵੇਂ ਬਾਈ ਦੱਸਦੇ ਨੇ, ਕਹਿੰਦੇ ਬੀਟੀ ਕੋਈ ਨਹੀਂ ਸੀ ਦੇਖਦਾ, ਕਹਿੰਦੇ ਆਪੇ ਕੰਮ ਕਰੀ ਜਾਂਦਾ ਹੁੰਦਾ ਸੀ।
ਆਪ ਹੀ ਕਰੀ ਜਾਂਦਾ ਜੀ, ਕਈ ਵਾਰੀ ਆਪ ਨੂੰ ਕੰਮ ਵੀ ਹੋ ਜਾਂਦਾ, ਸਾਡੇ ਖੇਤ ਜਾ ਕੇ ਆਪ ਵੀ ਸਪਰੇਅ ਸਲਾ ਕਰਿਆ ਆਉਂਦਾ ਸੀਗਾ ਜੀ।
ਹਾਂ। ਅੱਛਾ। ਹੂੰ ਹੂੰ।
ਹਾਂਜੀ, ਐਂ ਕੋਈ ਚੱਕਰ ਹੀ ਨਹੀਂ ਸੀਗਾ।
ਅੱਛਾ।
ਮਿਲਣਸਾਰ ਬੰਦਾ ਸੀ ਵਧੀਆ।
ਸਾਰਿਆਂ ਨਾਲੇ ਮਿਲਾਪੜਾ ਸੀਗਾ, ਜਿਵੇਂ ਸਾਰਾ ਪਿੰਡ ਦੱਸਦਾ ਤੁਹਾਡਾ, ਹਨਾ?
ਹਾਂਜੀ ਹਾਂਜੀ ਹਾਂਜੀ, ਹੱਸਮੁੱਖ ਹੀ ਰਹਿੰਦਾ, ਹੱਸਦਾ ਹੀ ਰਹਿੰਦਾ ਸੀਗਾ ਜੀ।
ਹੂੰ ਹੂੰ ਹੂੰ। ਤਾਂ ਕੀ ਕਹਿਣਾ ਚਾਹੋਗੇ ਬਾਈ, ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹੁਣ ਤਾਂ ਬਾਈ ਯਾਰ
ਕਿਉਂਕਿ ਜਾਣ ਵਾਲਾ ਤਾਂ ਚਲਿਆ ਗਿਆ, ਉਹ ਵਾਪਸ ਨਹੀਂ ਮੁੜਦਾ। ਕਿਤੇ ਨਾ ਕਿਤੇ ਮੰਨ ਲਓ ਇਨਸਾਫ ਮਿਲ ਜਾਵੇ ਪਰਿਵਾਰ ਨੂੰ, ਕੋਈ ਮਦਦ ਮਿਲ ਜਾਵੇ, ਜੋ ਪਰਿਵਾਰ ਜਿਹੜਾ ਅੱਗੇ ਵੱਧ ਸਕੇ, ਹਨਾ?
ਇਨਸਾਫ ਤਾਂ ਜੀ ਹੁਣ ਸਾਡਾ ਡੱਲੇਵਾਲ ਸਾਹਿਬ ਜਥੇਬੰਦੀ ਸਿੱਧੂਪੁਰਾ ਇਹਨਾਂ ਨਹੀਂ ਕਰਨਾ ਜੀ। ਸਾਨੂੰ ਇਹਨਾਂ ਦੇ ਮੰਗ, ਜਦੋਂ ਇਹਨਾਂ ਨਾਲ ਤੁਰਿਆ ਜੀ ਮੁੰਡਾ, ਇਹਨਾਂ ਦੇ ਜੇ ਉਹ ਇਹਨਾਂ ਨੇ ਮੰਗਾਂ ਜਿਹੜੀਆਂ ਮੰਗਣਗੇ ਸਾਨੂੰ ਉਹੀ ਮਨਜ਼ੂਰ ਹੋਣਗੀਆਂ। ਅਸੀਂ ਆਪ ਦੀ ਆਪ, ਸਾਡਾ ਬੰਦਾ ਕੋਈ ਨਹੀਂ ਮੰਗ ਮੰਗੂਗਾ। ਜੋ ਮੂਹਰਲੇ ਆਪਣੇ ਬੰਦੇ ਆਗੂ ਆ, ਕਾਕਾ ਕੋੜ ਆ, ਡੱਲੇਵਾਲ ਸਾਹਿਬ ਤੇ ਇੱਕ ਮੁੰਡਾ ਮੰਡੀ ਦਾ ਪ੍ਰਧਾਨ ਜੀ, ਉਹਨਾਂ ਤਿੰਨਾਂ ਨੇ ਆਪੇ ਜੋ ਫੈਸਲਾ ਕਰਨਾ, ਇਹਨਾਂ ਨਹੀਂ ਕਰਨਾ ਜੀ। ਉੱਥੇ ਹੀ ਆ ਜੇ ਡੈੱਡ ਬੋਡੀ ਉੱਥੇ ਹੀ ਪਈ ਹੈ, ਹਜੇ ਪੋਸਟ ਮਾਸਟਰ ਨਹੀਂ ਹੋਇਆ ਜੀ। ਇਹ ਮੰਗਾਂ ਮਨਜ਼ੂਰ ਨਹੀਂ ਕਰ ਰਹੇ।
ਹੂੰ ਹੂੰ। ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਪਿੰਡ ਵਾਸੀ ਵੀ ਕਹਿੰਦੇ ਬਹੁਤ ਮਿਲਾਪੜੇ ਸੁਭਾਅ ਦਾ ਸੀਗਾ ਸ਼ੁਭਕਰਨ ਬਾਈ ਉਹਨਾਂ ਨਾਲ। ਬੀਟੀ ਤੇ ਖੇਤੀ ਆ ਜਿਹੜੀ ਉਹ ਕਰਦਾ ਸੀਗਾ, ਪਸ਼ੂ ਰੱਖਣ ਦਾ ਵੀ ਸ਼ੌਂਕੀ ਸੀ। ਤਾਂ ਕਹਿੰਦੇ ਜਿਸ ਤਰੀਕੇ ਦੀਆਂ ਮੰਗਾਂ ਜਾਂ ਜੋ ਵੀ ਜਿਹੜੀ ਜਥੇਬੰਦੀ ਆ ਕਿਸਾਨ ਏਕਤਾ ਸਿੱਧੂਪੁਰ ਜਥੇਬੰਦੀ ਹੈ ਜਿਹੜੀ, ਡੱਲੇਵਾਲ ਸਾਹਿਬ ਕਹਿੰਦੇ ਜੋ ਵੀ ਫੈਸਲਾ ਕਰਨਗੇ ਸਾਡੇ ਲੀਡਰ, ਜੋ ਵੀ ਕਹਿਣਗੇ ਅਸੀਂ ਉਸੇ ਤੇ ਫੁੱਲ ਚੜਾਵਾਂਗੇ। ਕਿਤੇ ਨਾ ਕਿਤੇ ਪਰਿਵਾਰ ਦੀ ਹਾਲਤ ਵੀ ਜਿਹੜੀ ਬਹੁਤੀ ਮਾਲੀ ਚੰਗੀ ਨਹੀਂ ਆ। ਭੈਣ ਆ ਜਿਹੜੀ ਉਹ ਵਿਆਹੀ ਸੀਗੀ, 2 ਕਿੱਲੇ ਵਿਕ ਗਏ ਸੀ, ਤਾਂ 2 ਕਿੱਲੇ ਹੈਗੇ ਨੇ, ਕਹਿੰਦੇ ਕਰਜ਼ਾ ਵੀ ਹੈਗਾ ਸਿਰ ਤੇ। ਤਾਂ ਲੋੜ ਆ ਕਿਤੇ ਨਾ ਕਿਤੇ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ, ਪੰਜਾਬ ਸਰਕਾਰ ਹੈ, ਤਾਂ ਹੋਰ ਵੀ ਜਿਹੜੇ ਪੰਜਾਬ ਪ੍ਰਸਤ ਲੋਕ ਨੇ, ਕਿਸਾਨ ਪ੍ਰਸਤ ਲੋਕ ਨੇ, ਉਹ ਜ਼ਰੂਰ ਇਸ ਕਿਸਾਨ ਪਰਿਵਾਰ ਦੇ ਨਾਲ ਖੜਨ, ਕਿਉਂਕਿ ਇੱਕੋ ਇੱਕ ਕਮਾਉਣ ਵਾਲਾ ਸੀਗਾ ਪੁੱਤ, ਉਹ ਦੁਨੀਆ ਤੋਂ ਤੁਰ ਗਿਆ। ਹੁਣ ਪਿੱਛੇ ਦੋ ਭੈਣਾਂ ਨੇ, ਇੱਕ ਵਿਆਹੀ ਹੋਈ ਆ ਤੇ ਇੱਕ ਭੈਣ ਆ ਜਿਹੜੀ ਉਹਨੇ ਪਲੱਸ 2 ਕੀਤੀ ਹੈ, ਬੁੱਢੀ ਦਾਦੀ ਹੈ। ਤਾਂ ਲੋੜ ਹੈ ਕਿਤੇ ਨਾ ਕਿਤੇ ਇਨਸਾਫ ਹੈ ਜਿਹੜਾ ਉਹ ਵੀ ਸਰਕਾਰਾਂ ਕਰਨ, ਪੰਜਾਬ ਸਰਕਾਰ ਕਰੇ ਜਾਂ ਹੋਰ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ ਨੇ ਇਸ ਚੀਜ਼ ਨੂੰ ਦੇਖਣ ਕਿ ਇਸ ਨੌਜਵਾਨ ਦੇ ਗੋਲੀ ਵੱਜੀ ਹੈ, ਹੈੱਡ ਸ਼ਾਟ ਵੱਜਿਆ, ਤੇ ਮਾਲੀ ਮਦਦ ਹੈ ਜਿਹੜੀ ਪਰਿਵਾਰ ਦੀ ਉਹ ਵੀ ਕੀਤੀ ਜਾਵੇ, ਕਿਉਂਕਿ ਪਰਿਵਾਰ ਹੈ ਜਿਹੜਾ ਬਹੁਤਾ ਮਾਲੀ ਤੌਰ ਤੇ ਚੰਗਾ ਨਹੀਂ ਹੈਗਾ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, ਬੱਲੋ।